ਮਾਤਾ।
ਆ ਲੈ ਪੁੱਤ, ਪਾਣੀ ਪੀ ਲਾ। ਆ ਲੈ, ਪਾਣੀ ਪੀ ਲਾ।
ਰੋਟੀ ਬਣਾ ਲਈ ਮਾਤਾ?
ਪੁੱਤ, ਆਟਾ ਗੁੰਨਿਆ ਪਿਆ, ਸਬਜ਼ੀ ਰੱਖੀ ਆ ਤੇ ਮੈਂ ਹੁਣੇ 5 ਮਿੰਟਾਂ 'ਚ ਹੀ ਰੋਟੀ ਲਾ ਦਿੰਨੀ।
ਮਾਤਾ, ਜਲਦੀ ਕਰ, ਮੈਂ ਸੀਪੇ ਦੀ ਦਾਦੀ ਨੂੰ ਦਵਾਈ ਦੇਣ ਜਾਣਾ, ਉਹ ਦੋ ਫੋਨ ਆ ਗਏ ਉਹਦੇ।
ਤੂੰ ਹਰ ਵਕਤ ਹੀ ਜਲਦੀ 'ਚ ਰਹਿਣਾ। ਤੂੰ ਰੋਟੀ ਪਾਣੀ ਤਾਂ ਖਾ ਲਿਆ ਕਰ ਸਹੀ ਢੰਗ ਨਾਲ ਪਹਿਲਾਂ।
ਤੈਨੂੰ ਪਤਾ ਤਾਂ ਹੈਗਾ ਸਾਡੇ ਕੰਮ ਦਾ, ਮਰੀਜ਼ ਪਹਿਲਾਂ ਤੇ ਰੋਟੀ ਬਾਅਦ ਚ ਹੁੰਦੀ ਹੈ।
ਪੁੱਤ, ਤੂੰ ਸਾਰਾ ਦਿਨ ਕੁੱਤੇ ਭਕਾਈ ਕਰਦਾ ਤੇ ਤੈਨੂੰ ਪਤਾ ਤੈਨੂੰ ਦਿੰਦੀਆਂ ਤਾਂ ਹੈ ਨਹੀਂ ਕੁਛ ਬੁੜੀਆਂ, 20 ਰੁਪਏ ਦੇ ਕੇ ਤੋਰਦੀਆਂ, ਉਹ ਵੀ ਜਾਂ ਉਧਾਰ ਕਰ ਲੈਂਦੀਆਂ।
ਉਹ ਤਾਂ ਹੈ ਮਾਤਾ।
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਕਿਸੇ ਚੱਜ ਦੇ ਡਾਕਟਰ ਕੋਲ ਲੱਗ ਜਾ, ਕੋਈ ਵਧੀਆ ਚੱਜ ਨਾਲ ਮਹੀਨੇ ਦੀ ਤਨਖਾਹ ਤਾਂ ਦੇ ਦੇਣਗੇ। ਤੂੰ ਹੋਰ ਲੋਕਾਂ ਕੋਲ ਬੁੜੀਆਂ ਮਿੰਟ 'ਚ 500 ਕੱਢ ਕੇ ਦੇ ਦਿੰਦੀਆਂ ਤੇ ਤੈਨੂੰ 20 ਰੁਪਏ ਵੀ ਨਹੀਂ ਦਿੰਦੀਆਂ।
ਮਾਤਾ, ਪੈਸਾ ਹੀ ਨਹੀਂ ਸਭ ਕੁਝ ਹੁੰਦਾ, ਸੇਵਾ ਵੀ ਕੋਈ ਚੀਜ਼ ਆ।
ਪੁੱਤ, ਸੇਵਾ ਨਾਲ ਨਹੀਂ ਸਾਰੀ ਜ਼ਿੰਦਗੀ ਲੰਘਦੀ। ਘਰ ਵੀ ਬਣਾਉਣਾ, ਤੇਰਾ ਵਿਆਹ ਵੀ ਕਰਨਾ, ਤੇ ਬਗਾਨੀ ਧੀ ਨੂੰ ਕੀ ਖਵਾਏਂਗਾ ਜੇ ਦੋ ਪੈਸੇ ਹੀ ਨਾ ਤੇਰੇ ਕੋਲ ਹੋਏ ਤਾਂ?
ਛੱਡ ਮਾਤਾ, ਕਿਹੜੀਆਂ ਗੱਲਾਂ 'ਚ ਪਈ ਆਂ ਤੂੰ, ਰੋਟੀ ਬਣਾ, ਮੈਂ ਲੇਟ ਹੋਈ ਜਾਂਦਾ।
ਚੱਲ ਤੂੰ ਬੈਠ, ਮੈਂ ਰੋਟੀ ਬਣਾਉਣੀ ਆ।
ਓ ਡਾਕਟਰ ਸਾਹਿਬ, ਕੀ ਹਾਲ ਆ ਜੀ?
ਵਧੀਆ।
ਆਜੋ, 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 ਗੱਲ ਕਰਨੀ ਹੈ ਤੁਹਾਡੇ ਨਾਲ।
ਵਧੀਆ, ਵਧੀਆ ਭੋਲਿਆ, ਤੂੰ ਸੁਣਾ।
ਹੋਰ ਠੀਕ ਹੋ?
ਹਾਂ ਵਧੀਆ, ਇੱਥੇ ਕਿਵੇਂ?
ਮੈਂ ਤਾਂ ਬਸ ਆਪਣਾ ਤਾਂ ਉਹੀ ਹਿਸਾਬ ਕਿਤਾਬ ਆ, ਕਦੇ ਇਸ ਮੋੜ ਤੇ, ਕਦੇ ਉਸ ਮੋੜ ਤੇ।
ਅੱਛਾ।
ਤੂੰ ਡਾਕਟਰਾ, ਮੈਂ ਤੈਨੂੰ ਗੱਲ ਪੁੱਛਣੀ ਸੀ।
ਹਾਂ, ਪੁੱਛ।
ਇਹ ਦੱਸ ਵੀ ਤੈਨੂੰ ਲੰਬੂ ਡਾਕਟਰ ਹੀ ਕਿਉਂ ਕਹਿੰਦੇ ਆ?
ਲੰਬੂ ਤਾਂ ਯਾਰ ਆਪਣਾ ਮੇਰਾ ਕੱਦ ਵੱਡਾ ਕਰਕੇ ਤਾਂ ਕਹਿਤਾ, ਤੇ ਡਾਕਟਰ ਦੀ ਮੈਂ ਪੜ੍ਹਾਈ ਕੀਤੀ ਸੀ, ਤਾਂ ਲੋਕ ਮੈਨੂੰ ਲੰਬੂ ਡਾਕਟਰ ਕਹਿਣ ਲੱਗ ਪਏ, ਠੀਕ ਆ?
ਅੱਛਾ।
ਸਿੱਧਾ ਨਾਂ ਤਾਂ ਮੇਰਾ ਲਵਪ੍ਰੀਤ ਸਿੰਘ ਗਿੱਲ ਆ।
ਲਵਪ੍ਰੀਤ ਸਿੰਘ।
ਹਾਂ।
ਲਵਪ੍ਰੀਤ ਸਿੰਘ ਗਿੱਲ ਫਿਰ ਸਾਈਕਲ ਤੇ ਕਾਹਤੋਂ ਤੁਰਿਆ ਫਿਰਦਾ?
ਸਾਈਕਲ ਤੇ ਤਾਂ ਯਾਰ ਹੁਣ ਫਿਰ ਆਪਾਂ ਸੇਵਾ ਕਰਦੇ ਆਂ, ਆਪਾਂ ਕਾਰਾਂ ਤੋਂ ਕੀ ਲੈਣਾ ਹੈਗਾ? ਕਾਰਾਂ 'ਚ ਹੁਣ ਦਵਾਈ ਦੇਣ ਥੋੜਾ ਆਪਾਂ ਆਉਣੀ ਹੈਗੀ।
ਯਾਰ ਡਾਕਟਰਾ, ਤੈਨੂੰ ਨਾ ਝੋਲਾ ਚੱਕ ਡਾਕਟਰ ਆਂਹਦੇ ਆ, ਸਹੀ ਤੈਨੂੰ ਦੱਸਾਂ। ਤੂੰ ਬਾਈ ਆਪਦਾ ਮਾੜਾ ਮੋਟਾ ਮੋਟਰਸਾਈਕਲ ਲੈ, ਕੋਈ ਵਹੀਕਲ ਲੈ, ਗੱਡੀ ਲੈ, ਸਾਰੇ ਡਾਕਟਰ ਵਧੀਆ ਅਮੀਰ ਡਾਕਟਰ ਆ ਵਿਚਾਰੇ, ਚੰਗੀ ਕਮਾਈ ਕਰਦੇ ਆ। ਤੂੰ ਪਤੰਦਰਾ ਸਾਈਕਲ ਤੇ ਤੁਰਿਆ ਫਿਰਦਾ ਅਜੇ ਤੱਕ।
ਦੇਖ ਨਾ ਭੋਲਿਆ, ਜੇ ਆਪਾਂ ਕੋਈ ਕਾਰ ਲਵਾਂਗੇ, ਮੋਟਰਸਾਈਕਲ ਲਵਾਂਗੇ, ਜਿਹੜਾ ਉਹਦੇ ਦਾ ਤੇਲ ਖਰਚਾ, ਉਹੀ ਆਪਾਂ ਕਿਸੇ ਗਰੀਬ ਨੂੰ ਵਿਚਾਰੇ ਦੀ ਸੇਵਾ ਕਰ ਦਿਆਂਗੇ, ਕੋਈ ਉਹਨੂੰ ਦਵਾਈ ਚ ਘਟਾ ਕੇ ਦੇ ਦਿਆਂਗੇ ਰੇਟ।
ਇਸ ਹਿਸਾਬ ਨਾਲ ਤਾਂ ਡਾਕਟਰ ਤੂੰ ਸਾਈਕਲਾਂ ਤੇ ਕੱਟੇਂਗਾ ਲੱਗਦਾ।
ਉਹ ਮਹਾਰਾਜ ਨੇ ਜਿੱਥੇ ਰੱਖਣਾ ਉੱਥੇ ਰੱਖਣਾ ਹੀ ਰੱਖਣਾ, ਕੋਈ ਗੱਲ ਨਹੀਂ ਇਸ ਤਰ੍ਹਾਂ ਦੀ। ਆਪਾਂ ਆਪਦੀ ਜ਼ਿੰਦਗੀ 'ਚ ਖੁਸ਼ ਆ ਯਾਰ ਭੋਲਿਆ, ਕੋਈ ਗੱਲ ਨਹੀਂ। ਬਾਕੀ ਚੱਲ ਠੀਕ ਆ, ਫਿਰ ਬਾਅਦ 'ਚ ਮਿਲਦੇ ਆ, ਮੈਂ ਲੇਟ ਹੋਈ ਜਾਂਦਾ ਯਾਰ, ਸੀਪੇ ਦੀ ਦਾਦੀ ਨਾ ਜ਼ਿਆਦਾ ਬਿਮਾਰ ਆ।
ਅੱਛਾ।
ਹਾਂ।
ਸੀਪੇ ਦੀ ਦਾਦੀ ਦਾ ਇਲਾਜ ਕਰਨ ਚੱਲਿਆ?
ਹਾਂ।
ਚੱਲ ਠੀਕ ਹੈ ਫਿਰ ਬਾਈ।
ਹਾਂ, ਠੀਕ ਹੈ।
ਭਲਾ ਕਰੇ ਰੱਬ ਤੇਰਾ।
ਹੋਰ ਗਲਾ ਸੁੱਕ ਜਾਂਦਾ ਹੈ।
ਠੀਕ ਆ, ਉਹ ਸ਼ੂਗਰ ਲੈਵਲ ਵਧਿਆ ਆ ਤੁਹਾਡਾ, ਹੋਰ ਤਾਂ ਕੁਝ ਨਹੀਂ ਹੈਗਾ।
ਅੱਛਾ।
ਹਾਂ, ਉਹ ਤੁਹਾਡੀ ਸ਼ੂਗਰ ਵੱਧਦੀ ਹੈ ਨਾ, ਤਾਂ ਕਰਕੇ।
ਲੱਤਾਂ ਨਹੀਂ ਤੁਰਦੀਆਂ, ਤੁਰਿਆ ਨਹੀਂ ਜਾਂਦਾ।
ਹਾਂ, ਕੋਈ ਨਹੀਂ, ਉਹ ਤੁਹਾਨੂੰ ਗੋਲੀਆਂ ਦੇ ਦਿੰਦਾ।
ਅੱਛਾ ਜੀ।
ਆ ਗੋਲੀਆਂ ਦਾ ਪੱਤਾ ਲੈ ਲਓ, ਇਹ ਇੱਕ ਲੈ ਲਿਆ ਕਰੋ ਗੋਲੀ ਸੁਬਾ, ਠੀਕ ਹੈ ਜੀ, ਬਸ ਸਹੀ ਹੋ ਜਾਓਗੇ।
ਪਾਣੀ ਨਾਲ?
ਹਾਂ, ਪਾਣੀ ਨਾਲ।
ਅੱਛਾ ਜੀ।
ਹਾਂਜੀ ਹਾਂਜੀ, ਚਲੋ। ਠੀਕ ਹੈ ਬੇਬੇ।
ਸ਼ਾਬਾਸ਼।
ਹਾਂ ਚਾਚੀ।
ਪੁੱਤ, ਦੋ ਖੁਰਾਕਾਂ ਹੀ ਦੇ ਜਾ, ਹੈਗੀਆਂ ਤਾਂ ਤੇਰੇ ਕੋਲੇ। ਮੇਰੇ ਬੁਖਾਰ ਜਿਹਾ ਚੜਿਆ ਪਿਆ, ਨਾਲੇ ਸਿਰ ਦੁਖੀ ਜਾਂਦਾ।
ਅੱਛਾ, ਸਿਰ ਦੁਖਦਾ?
ਹਾਂ।
ਅੱਛਾ, ਦੇ ਦਿੰਨਾ ਖੁਰਾਕ।
ਸਰੀਰ ਜਿਹਾ ਨਾ ਹੋਰ ਹੀ ਹੋਇਆ ਪਿਆ, ਢਿੱਲਾ ਢਿੱਲਾ ਜਿਹਾ, ਤੇ ਤੂੰ ਮੈਨੂੰ ਵਧੀਆ ਜਿਹੀ ਦਵਾਈ ਦੇ ਦੇ ਕੋਈ ਖੁਰਾਕ ਜਿਹੀ ਬਣਾ ਕੇ।
ਆ ਲਓ, ਆ ਪੂਰਾ ਪੱਤਾ ਹੀ ਲੈ ਲਓ।
ਅੱਛਾ।
ਤੇ ਲੈ ਲਿਆ ਕਰੋ ਦੋ ਟਾਈਮ।
ਤੇ ਕਿੰਨੇ ਪੈਸੇ ਹੋ ਗਏ ਇਹਦੇ?
ਇਹਦੇ ਤਾਂ 20 ਰੁਪਏ ਹੋਏ।
20 ਰੁਪਏ। ਚੱਲ ਕੋਈ ਨਹੀਂ, ਹੁਣ ਤਾਂ ਮੇਰੇ ਕੋਲੇ ਖੁੱਲੇ ਹੈ ਨਹੀਂ, ਲੰਘਦਾ ਟੱਪਦਾ ਫੇਰ ਲੈ ਲਈਂ।
ਚੱਲ ਕੋਈ ਗੱਲ ਨਹੀਂ ਚਾਚੀ।
ਠੀਕ ਆ।